ਭਗਵੰਤ ਮਾਨ ਸਿਆਂ, ਤੂੰ ਭਗਵੰਤ ਮਾਨ ਪੰਜਾਬ ਦਾ ਪੁੱਤ ਬਣਿਆ ਸੀ, ਕਿਸਾਨਾਂ ਦਾ ਪੁੱਤ ਬਣਿਆ ਸੀ, ਮਜ਼ਦੂਰਾਂ ਦਾ ਪੁੱਤ ਬਣਿਆ ਸੀ ਤੇ ਬੇਰੁਜ਼ਗਾਰਾਂ ਦਾ ਭਰਾ ਬਣਿਆ ਸੀ, ਪਰ ਅੱਜ ਕੱਲ ਬਿਜ਼ਨਸਮੈਨਾਂ ਦਾ ਜਿਹੜਾ ਕਹਿ ਲਓ ਦਿਨੋਂ ਦਿਨ ਬਿਜ਼ਨਸਮੈਨਾਂ ਦੀ ਬੁੱਕਲ 'ਚ ਘੁਸਦਾ ਜਾ ਰਿਹਾ। ਚੱਕਰ ਕੀ ਆ ਮੇਰੇ ਵੀਰ? ਬਿਜ਼ਨਸਮੈਨਾਂ ਨੂੰ ਫਾਇਦੇ ਕਿਉਂ ਦੇ ਰਿਹਾ, ਮੈਨੂੰ ਸਮਝ ਨਹੀਂ ਆਉਂਦੀ। ਮੈਂ ਗੱਲ ਕਰਨ ਲੱਗਿਆ ਪੀਆਰਟੀਸੀ ਦੇ ਮਹਿਕਮੇ ਦੀ ਔਰ ਪੀਆਰਟੀਸੀ ਦੇ ਮੁਲਾਜ਼ਮਾਂ ਦੀ, ਜਿਹਨੂੰ ਅੱਜ ਭਗਵੰਤ ਮਾਨ ਨੇ ਬਠਿੰਡੇ ਦੇ ਸਦਰ ਥਾਣਿਆਂ ਦੇ ਵਿੱਚ ਬੰਦ ਕਰਾਤਾ। ਬੰਦ ਕਿਉਂ ਕਰਾਇਆ ਭਗਵੰਤ ਮਾਨ ਸਿਆਂ? ਬੰਦ ਤੂੰ ਤਾਂ ਕਰਾਇਆ ਤਾਂ ਕਿ ਉਹ ਧਰਨਾ ਨਾ ਲਾਉਣ। ਤੇ ਲੋਕਾਂ ਨੂੰ ਦੱਸ, ਉਹ ਧਰਨਾ ਲਾ ਕਾਹਦਾ ਰਹੇ ਆ? ਉਹ ਧਰਨਾ ਲਾ ਰਹੇ ਆ ਪੀਆਰਟੀਸੀ ਦੇ ਮਹਿਕਮੇ ਨੂੰ ਬਚਾਉਣ ਦਾ। ਤੇ ਉਹ ਮਹਿਕਮਾ ਬਚਾ ਕਿਵੇਂ ਰਹੇ ਆ? ਕਿਉਂਕਿ ਤੂੰ ਟੈਂਡਰ ਕੱਢ ਰਿਹਾ ਕਿ ਕੋਈ ਭਾਈ ਇਹਦੇ ਵਿੱਚ ਪੀਆਰਟੀਸੀ ਦੇ ਵਿੱਚ ਬੱਸਾਂ ਪਾਓ, ਪ੍ਰਾਈਵੇਟ ਆ ਕੇ ਬੱਸਾਂ ਬੰਦ ਪਾਊਗਾ ਔਰ ਪੀਆਰਟੀਸੀ ਜਿਹੜੀਆਂ ਬੱਸਾਂ ਹੋਣਗੀਆਂ ਉਹਨੂੰ ਰੰਗ ਆ ਉਹ ਪੀਆਰਟੀਸੀ ਦਾ ਕਰਾਇਆ ਜਾਊਗਾ, ਪਰ ਬੱਸਾਂ ਉਹ ਕਿਸੇ ਪ੍ਰਾਈਵੇਟ ਬੰਦੇ ਦੀਆਂ ਹੋਣਗੀਆਂ। ਬਦਲੇ ਦੇ ਵਿੱਚ ਤੂੰ ਉਹਨੂੰ ਜਿਹੜਾ ਤੇਲ ਆ, ਉਹ ਜਿਹੜਾ ਤੇਲ ਡੀਜ਼ਲ ਹੋਊਗਾ ਜਿਹੜਾ, ਉਹ ਜਿੰਨੇ ਮਹੀਨੇ ਦਾ ਬਲੇ ਉਹ ਤੂੰ ਸਰਕਾਰ ਵੱਲੋਂ ਫ੍ਰੀ ਤੇਲ ਦੇਣਾ, ਤੇ ਪਰ ਤੁਸੀਂ ਉਹਨਾਂ ਨੂੰ ਤੇਲ ਵੀ ਦੇਣਾ ਤੇ ਦਸ ਰੁਪਏ ਇੱਕ ਕਿਲੋਮੀਟਰ ਦੇ ਦੇਣੇ ਆ, ਦਸ ਰੁਪਏ ਦੇਣੇ ਨਾ। ਹੁਣ ਗੱਲ ਕੀ ਹੋ ਰਹੀ ਆ? ਗੱਲ ਤਾਂ ਹੋ ਰਹੀ ਆ ਕਿ ਉਹਨੇ ਕਰਨਾ ਕੀ ਆ ਬਦਲੇ 'ਚ? ਜਿਹੜਾ ਪੀਆਰਟੀਸੀ ਜਿਹੜਾ ਪੀਆਰਟੀਸੀ ਪ੍ਰਾਈਵੇਟ ਪਾਊਗਾ ਤੇ ਰੰਗ ਸਰਕਾਰੀ ਹੋਊਗਾ। ਜਿਵੇਂ ਤੁਹਾਡੇ ਝਾੜੂ ਦੇ ਵਿੱਚ ਜੇ ਤਾਂ ਕੋਈ ਪੀਲਿਆ ਪਰਨਾ ਪਾ ਕੇ ਆ ਜੇ, ਪੀਲੀ ਪੱਗ ਬੰਨ੍ਹ ਕੇ ਆ ਜੇ, ਤਾਂ ਉਹ ਹੋ ਜਾਂਦਾ ਸ਼ਹੀਦਾਂ ਦਾ ਬਈ ਮਤਲਬ ਖੂਨ ਹੈ ਇਹਦੇ ਵਿੱਚ ਬੁਰਕ ਜਾਂਦਾ, ਇਹ ਸੱਚਾਈ ਦੇ ਹੋਗਾ, ਇਨਕਲਾਬੀ ਬੰਦਾ ਇਹ। ਜੇ ਉਹ ਕਿਤੇ ਨੀਲੀ ਪੱਗ ਬੰਨ੍ਹ ਲਵੇ ਫਿਰ ਉਹ ਹੋ ਜਾਂਦਾ ਦੇਸ਼ ਵਿਰੋਧੀ, ਪੰਜਾਬ ਵਿਰੋਧੀ। ਜੇ ਕੋਈ ਕਿਸੇ ਹੋਰ ਵਿਅਕਤੀ ਹੋਰ ਰੰਗ ਦੀ ਪੱਗ ਬੰਨ੍ਹ ਲਵੇ, ਪਾਰਟੀ ਕਿਸੇ ਹੋਰ ਦੇ ਵਿੱਚ ਹੋਵੇ, ਫਿਰ ਵੀ ਉਹ ਦੇਸ਼ ਵਿਰੋਧੀ ਤੇ ਪੰਜਾਬ ਵਿਰੋਧੀ। ਜੇ ਉਹ ਉਹਨਾਂ ਪਾਰਟੀਆਂ ਚੋਂ ਆ ਕੇ ਉਹਨੇ ਕੱਖ ਨਹੀਂ ਬਦਲਣਾ, ਸੂਟ ਵੀ ਭਲਾ ਉਹੀ ਪਾਵੇ, ਨਹਾ ਕੇ ਵੀ ਨਾ ਆਵੇ, ਉਂਝ ਹੀ ਆ ਜਾਵੇ, ਮੂੰਹ ਵੀ ਨਾ ਧੋ ਕੇ ਆਵੇ, ਕੱਲਾ ਤੇਰਾ ਪਰਨਾ ਪਾ ਲਵੇ, ਉਹ ਇਨਕਲਾਬੀ ਹੋ ਜਾਂਦਾ। ਉਸੇ ਤਰ੍ਹਾਂ ਪ੍ਰਾਈਵੇਟ ਬੱਸਾਂ ਲਿਆ ਕੇ ਉਹ ਰੰਗ ਕਰਾਉਣਾ ਸਰਕਾਰੀ ਬੱਸਾਂ ਦਾ, ਤੇ ਉਹ ਬੱਸ ਸਰਕਾਰੀ ਹੋ ਜਾਊਗੀ ਛੇ ਸਾਲਾਂ ਵਾਸਤੇ, ਔਰ ਪ੍ਰਾਈਵੇਟ ਬੰਦਾ ਤੁਹਾਡੇ ਤੋਂ ਡੇਢ ਲੱਖ ਰੁਪਈਆ ਲਗਭਗ ਮਹੀਨੇ ਦਾ ਲੈ ਕੇ ਜਾਊਗਾ, ਜਿਹਦੇ ਵਿੱਚ ਤੇਲ ਵੀ ਤੁਸੀਂ ਦੇਣਾ ਤੇ ਡੇਢ ਲੱਖ ਰੁਪਈਆ ਵੀ ਉਹਨੂੰ ਦੇਣਾ। ਉਹਨੇ ਮਹਿਕਮੇ ਦਾ ਕੋਈ ਭਲਾ ਨਹੀਂ ਕਰਨਾ, ਸਿਰਫ ਉਹਨੇ ਆਪਦੇ ਡਰਾਈਵਰ ਆ ਜਿਹੜੇ, ਇੱਕ ਡਰਾਈਵਰ ਚੈੱਕਰ ਤੇ ਉਹ ਕੰਡਕਟਰ ਪਾਉਣਾ, ਉਹ ਬੱਸ ਉਹਨੂੰ ਡੇਢ ਲੱਖ ਰੁਪਈਆ ਦੇਊਗੀ, ਤੇਲ ਫ੍ਰੀ ਦਾ, ਔਰ ਜਿਹੜਾ ਉਹਨਾਂ ਦਾ ਹੋਊਗਾ ਕੋਈ ਤੀਹ ਹਜ਼ਾਰ ਰੁਪਈਆ ਮੁਲਾਜ਼ਮਾਂ ਦਾ ਕੱਢ ਦੋ, ਇੱਕ ਲੱਖ ਵੀਹ ਹਜ਼ਾਰ ਰੁਪਈਆ ਤੁਹਾਡੇ ਤੋਂ ਤੁਸੀਂ ਉਹ ਕਮਾਊਗਾ। ਉਹ ਮਹਿਕਮੇ 'ਚ ਕਿਉਂ ਨਹੀਂ ਰੱਖਦੇ?
ਤੁਸੀਂ ਮਹਿਕਮਾ ਕਿਉਂ ਨਹੀਂ ਰੱਖਦੇ? ਅੱਜ ਤੁਹਾਡੇ ਕੋਲ ਨੌਬਤ ਕੀ ਆ ਗਈ ਆ ਕਿ ਜਿਹੜਾ ਅੱਜ ਪੀਆਰਟੀਸੀ ਦੀਆਂ ਬੱਸਾਂ ਉਹ ਤੁਸੀਂ ਪ੍ਰਾਈਵੇਟ ਬੰਦੇ ਤੋਂ ਪਵਾ ਰਹੇ ਆ? ਇੰਨੇ ਭੁੱਖੇ ਕਿਉਂ ਮਰਨ ਲੱਗ ਗਏ ਆ ਤੁਸੀਂ? ਕਿਹੜੀ ਗੱਲੋਂ? ਨਾ, ਭੁੱਖੇ ਨਹੀਂ ਮਰਦੇ। ਜੇ ਤੁਸੀਂ ਚਾਹੋ ਤਾਂ ਫ੍ਰੀ ਦੇ ਵਿੱਚ ਸੌ ਬੱਸ ਲੈ ਸਕਦੇ ਆ, ਕਿਉਂਕਿ ਤੁਹਾਡੀ ਪਾਰਟੀ ਦੇ ਵਿੱਚ ਧਨਾਢ ਵਿਅਕਤੀ ਆ, ਬਿਜ਼ਨਸਮੈਨ ਲੋਕ ਆ, ਤੁਸੀਂ ਉਹਨਾਂ ਨੂੰ ਦਸ ਦਸ ਬੱਸਾਂ ਦੀ ਵੰਗਾਰ ਪਾ ਕੇ ਸੌ ਬੱਸ ਅੱਜ ਪਾ ਸਕਦੇ ਆ ਖਜ਼ਾਨੇ ਨੂੰ ਉੱਚਾ ਚੱਕਣ ਵਾਸਤੇ। ਪਰ ਜੇ ਖਜ਼ਾਨਾ ਭਰ ਗਿਆ, ਉਹਦੇ ਵਿੱਚ ਭਗਵੰਤ ਮਾਨ ਨੂੰ ਕੀ ਫਾਇਦਾ? ਕੋਈ ਫਾਇਦਾ ਨਹੀਂ ਨਾ। ਉਹਦੇ ਵਿੱਚ ਕੇਜਰੀਵਾਲ ਨੂੰ ਕੀ ਫਾਇਦਾ? ਉਹਦੇ ਵਿੱਚ ਖਜ਼ਾਨਾ ਮੰਤਰੀ ਹਰਪਾਲ ਚੀਮਾ ਨੂੰ ਕੀ ਫਾਇਦਾ, ਜਿਹਦੀ ਅੱਜ ਕੱਲ ਬੋਲੀ ਬੜੀ ਚਰਚਾ ਦੇ ਵਿੱਚ ਆ, ਧੀਆਂ ਭੈਣਾਂ ਨੂੰ ਬੜੇ ਵਧੀਆ ਫੁੱਲ ਤੋਲਦਾ ਇਹ। ਕੀ ਫਾਇਦਾ? ਕੱਖ ਨਹੀਂ ਫਾਇਦਾ। ਜਿਹੜਾ ਬਿਜ਼ਨਸਮੈਨ ਬੱਸਾਂ ਪਾਊਗਾ, ਉਹ ਤੁਹਾਨੂੰ ਫਾਇਦਾ ਦੇਊਗਾ, ਉਹ ਤੁਹਾਨੂੰ ਫੰਡ ਦੇਊਗਾ। ਫਿਰ ਜ਼ਮੀਨਾਂ ਬਣਨਗੀਆਂ ਆਸਟ੍ਰੇਲੀਆ 'ਚ ਅਠਾਈ ਅਠਾਈ ਸੌ ਕਿੱਲਾ, ਜਿਵੇਂ ਤੁਹਾਡੇ ਮਿੱਤਰ ਦੱਸਦੇ ਆ। ਹੁਣ ਇੱਕ ਗੱਲ ਦੱਸੋ, ਤੁਹਾ ਕੀ ਖਜ਼ਾਨੇ ਵਿੱਚ ਪੈਸਾ ਹੈ ਨਹੀਂ ਬੱਸਾਂ ਲੈਣ ਵਾਸਤੇ? ਨਹੀਂ ਹੈਗਾ, ਮੰਨਦੇ ਅਸੀਂ, ਪਰ ਤੁਹਾਡੀਆਂ ਆ ਜਿਹੜੀਆਂ ਟੇਢੀਆਂ ਸਿੱਧੀਆਂ ਫੋਟੋ ਲਾਉਣ ਵਾਸਤੇ ਪੈਸਾ ਕਿੱਥੋਂ ਆਇਆ? ਐ ਇਹ ਫੋਟੋ ਲਾਉਣ ਵਾਸਤੇ ਕਿੱਥੋਂ ਪੈਸਾ ਆਇਆ? ਕਰੋੜਾਂ ਰੁਪਈਆ ਹਰ ਜਿਹੜਾ ਤੁਸੀਂ ਪੋਸਟਰ ਲਾਉਂਦੇ ਆ, ਇੱਕ ਇੱਕ ਕੰਮ ਤੇ ਕਰੋੜਾਂ ਰੁਪਈਆ ਲਾਉਂਦੇ ਆ, ਹਰ ਪਿੰਡ ਦੇ ਵਿੱਚ ਕਰੋੜਾਂ ਰੁਪਈਆ ਲਾਉਂਦੇ ਆ। ਕਰੋੜਾਂ ਰੁਪਈਆ ਕਿੱਥੋਂ ਆਉਂਦਾ? ਤੁਹਾਡੇ ਕੋਲ ਬੱਸ ਪਾਉਣ ਨੂੰ ਪੈਸੇ ਹੈ ਨਹੀਂ। ਕਹਿਣ ਤੋਂ ਭਾਵ ਪਜਾਮਾ ਸਿਉਣ ਵਾਸਤੇ ਪੈਸੇ ਆ, ਨਾਲਾ ਲੈਣ ਵਾਸਤੇ ਪੈਸੇ ਨਹੀਂ, ਪਜਾਮਾ ਚੱਕੀ ਫਿਰਦੇ ਆ। ਕੀ ਗੱਲ ਹੋ ਗਈ? ਇਹ ਪਜਾਮਾ ਚੱਕੀ ਫਿਰਦੇ ਆ ਤੁਸੀਂ, ਕਿਉਂਕਿ ਪੋਸਟਰ ਲਾਉਂਗੇ ਤੁਹਾਡਾ ਫਾਇਦਾ, ਪਬਲਿਸਿਟੀ ਹੋ ਰਹੀ ਆ, ਕਿਉਂਕਿ ਭਗਵੰਤ ਮਾਨ ਨੂੰ ਕਿਹੜਾ ਕੋਈ ਜਾਣਦਾ, ਨਾ ਕੇਜਰੀਵਾਲ ਨੂੰ ਕੋਈ ਜਾਣਦਾ। ਇਹ ਕੰਮ ਇਹ ਹੋ ਰਿਹਾ, ਭਗਵੰਤ ਮਾਨ ਸਿਆਂ, ਤੂੰ ਬਿਜ਼ਨਸਮੈਨਾਂ ਦਾ ਗੋਲਾ ਬਣ ਰਿਹਾ, ਤੂੰ ਗੋਲਾ ਬਣ ਗਿਆ, ਬਣ ਗਿਆ, ਗੋਲੇ ਬਣ ਚੁੱਕੇ ਆ ਤੁਸੀਂ। ਆਉਣ ਵਾਲੇ ਸਮੇਂ ਦੇ ਵਿੱਚ ਪੀਆਰਟੀਸੀ ਵਰਗੇ ਮਹਿਕਮੇ ਜਮਾਂ ਖਾਲੀ ਹੋ ਜਾਣਗੇ, ਤੇ ਜਿਹੜੇ ਅੱਜ ਲੋਕ ਘਰਾਂ 'ਚ ਬੈਠੇ ਆ, ਕੋਈ ਬੀਏ ਕਰ ਰਿਹਾ, ਕੋਈ ਪਲੱਸ ਟੂ ਕਰ ਰਿਹਾ, ਕੋਈ ਦਸਵੀਂ ਕਰ ਰਿਹਾ, ਉਹ ਬੇਰੁਜ਼ਗਾਰ ਸੀ, ਬੇਰੁਜ਼ਗਾਰ ਹੈ ਤੇ ਬੇਰੁਜ਼ਗਾਰ ਰਹਿ ਜਾਣਗੇ। ਉਹਨਾਂ ਦੀ ਗਲਤੀ ਇਹ ਆ ਕਿਉਂਕਿ ਉਹ ਮਹਿਕਮੇ ਨੂੰ ਸਮਝਦੇ ਨਹੀਂ। ਪੰਜਾਬ ਦੇ ਲੋਕ, ਦੇਸ਼ ਦੇ ਲੋਕ ਇਹਨਾਂ ਸਰਕਾਰੀ ਮਹਿਕਮਿਆਂ ਨੂੰ ਆਪਦਾ ਮਹਿਕਮਾ ਸਮਝਦੇ ਨਹੀਂ। ਜਿਹੜੇ ਅੱਜ ਪੀਆਰਟੀਸੀ ਦਾ ਮਹਿਕਮਾ, ਜਿਹੜੇ ਅੱਜ ਬਿਜ਼ਨਸਮੈਨ ਤੁਹਾਡੇ ਕੋਲ ਛੇ ਸਾਲਾਂ ਵਾਸਤੇ ਬੱਸਾਂ ਪਾਊਗਾ, ਕਰੋੜਾਂ ਰੁਪਈਆ ਤੁਹਾਡੇ ਕੋਲ ਲੈ ਜਾਊਗਾ, ਆਪਦੀਆਂ ਬੱਸਾਂ ਵੀ ਲੈ ਜਾਊਗਾ, ਔਰ ਤੁਹਾਡਾ ਕਾਨੂੰਨ ਬਣਾਇਆ ਹੋਇਆ ਆਉਣ ਵਾਲੇ ਸਮੇਂ ਦੇ ਵਿੱਚ ਦੂਜੀਆਂ ਪਾਰਟੀਆਂ ਵਾਲੇ ਫਾਇਦਾ ਵੀ ਲੈਣਗੇ, ਪਰ ਦਿੱਕਤ ਕੀ? ਦਿੱਕਤ ਇਹ, ਖਜ਼ਾਨਾ ਖਾਲੀ ਰਹੂਗਾ, ਬਿਜ਼ਨਸਮੈਨਾਂ ਤੋਂ ਫੰਡ ਆਊਗਾ। ਇਹ ਤਾਂ ਪੜ੍ਹੇ ਲਿਖੇ ਸਮਝਣਗੇ ਨਾ, ਇਹ ਸਮਝਦਾਰ ਗੱਲ ਸਮਝਣਗੇ। ਇੱਥੇ ਕਿਤਾਬੀ ਕੀੜਿਆਂ ਵਾਲਿਆਂ ਦਾ ਕੋਈ ਕੰਮ ਨਹੀਂ, ਨੋਟ ਰੱਖ ਲਓ। ਕਿਤਾਬੀ ਕੀੜੇ ਨਹੀਂ ਸਮਝਣਗੇ ਸਿਆਸਤ ਨੂੰ, ਸਿਆਸਤ ਨੂੰ ਸਿਆਸਤਦਾਨ ਸਮਝਣਗੇ, ਮੇਰੀ ਗੱਲ ਨੂੰ ਮਜ਼ਾਕ 'ਚ ਸਮਝਣਗੇ, ਪਰ ਸਮਝਦਾਰ ਲੋਕ ਸਮਝਣਗੇ। ਮੈਨੂੰ ਗਰੀਬ ਨਹੀਂ ਵੇਖਣਗੇ, ਮੈਨੂੰ ਇਹ ਨਹੀਂ ਵੇਖਣਗੇ ਮਜ਼ਦੂਰਾਂ ਦਾ ਪੁੱਤ ਆ, ਮੇਰੀ ਗੱਲ ਨੂੰ ਸਮਝਣਗੇ, ਯਾਦ ਰੱਖੋ। ਪਰ ਮੈਂ ਕਹਿੰਦਾ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਬੱਚੇ ਸਰਕਾਰੀ ਡਰਾਈਵਰ, ਕੰਡਕਟਰ ਔਰ ਚੈੱਕਰ ਨਹੀਂ ਲੱਗ ਸਕਦੇ। ਸਿਰਫ ਇੱਕ ਪ੍ਰਾਈਵੇਟ ਬੰਦਾ ਆਊਗਾ, ਚੈੱਕਰ, ਕੰਡਕਟਰ ਤੇ ਡਰਾਈਵਰ ਪਾ ਕੇ ਉਹਨਾਂ ਨੂੰ ਪੰਦਰਾਂ ਪੰਦਰਾਂ ਹਜ਼ਾਰ ਦੇ ਕੇ ਬੱਸਾਂ ਦੇ ਵਿੱਚੋਂ ਫ੍ਰੀ ਪੈਸਾ ਲੈ ਕੇ ਜਾਊਗਾ ਸਰਕਾਰ ਕੋਲੋਂ ਢਾਈ ਤਿੰਨ ਲੱਖ ਰੁਪਈਆ ਮਹੀਨੇ ਦੇ ਇੱਕ ਬੱਸ ਚੋਂ, ਕਿਉਂਕਿ ਸਰਕਾਰ ਦਾ ਤੇਲ ਹੋਊਗਾ। ਚਾਹੇ ਉਹ ਡੇਲੀ ਦਾ ਵੀਹ ਹਜ਼ਾਰ ਦਾ ਡੀਜ਼ਲ ਮਚਾਵੇ, ਉਹ ਸਰਕਾਰ ਦਾ ਹੋਊਗਾ। ਤੇ ਸਰਕਾਰ ਭਲਾ ਤੇ ਮੱਚੇ ਦਸ ਲੀਟਰ, ਜੇ ਸਰਕਾਰ ਨੇ ਇਹ ਕਹਤਾ ਇੱਥੇ ਡੇਲੀ ਦਾ ਦੋ ਸੌ ਲੀਟਰ, ਮਤਲਬ ਪੰਜ ਸੌ ਲੀਟਰ ਮੱਚ ਰਿਹਾ ਤੇਲ, ਤੇ ਉਹ ਪੰਜ ਸੌ ਲੀਟਰ ਦਾ ਪੈਸਾ ਖਜ਼ਾਨੇ ਚੋਂ ਜਾਣਾ, ਭਗਵੰਤ ਮਾਨ ਦੇ ਪੱਲੋਂ ਨਹੀਂ ਜਾਣਾ। ਉਹ ਬੱਸਾਂ ਪਾਵੇ, ਬੱਸਾਂ 'ਚ ਕਮਾਵੇ। ਪਰ ਇੱਕ ਪਾਸੇ ਅਸੀਂ ਬੈਨਰ ਲਾ ਰਹੇ ਹਾਂ, ਇੱਕ ਪਾਸੇ ਅਸੀਂ ਪ੍ਰੋਗਰਾਮ ਕਰੋੜਾਂ ਰੁਪਈਆਂ ਦੇ ਕਰੀ ਜਾਂਦੇ ਹਾਂ। ਉਹ ਕਰੋੜਾਂ ਰੁਪਈਆ ਬਚਾ ਕੇ ਉਹ ਜਿਹੜਾ ਇੱਕ ਮੈਂ ਗੱਲ ਕਰਨੀ ਚਾਹੁੰਦਾ, ਜੇ ਅੱਜ ਇਹ ਵੀਹ ਤੀਹ ਬੱਸਾਂ ਕਿਸੇ, ਮੈਂ ਕਹਿੰਦਾ ਕਿਸੇ ਪਾ ਦਿੰਦੇ ਅੱਜ ਉਧਾਰੀਆਂ ਲੈ ਕੇ, ਪਰ ਨਹੀਂ, ਇਹ ਬਿਜ਼ਨਸਮੈਨਾਂ ਤੋਂ ਪਾ ਰਹੇ ਆ। ਇਹਨਾਂ ਨੇ ਗੁਰੂ ਤੇਗ ਬਹਾਦਰ ਜੀ ਦਾ ਦਿਨ ਮਨਾਇਆ, ਇਹਨਾਂ ਨੇ ਬੈਨਰ ਲਾਏ ਆ, ਸਾਰਿਆਂ ਨੂੰ ਖੁਸ਼ੀ ਆ, ਸਾਰੇ ਮਤਲਬ ਗੁਰੂ ਸਾਹਿਬਾਂ ਦੀ ਇੱਜ਼ਤ ਕਰਦੇ ਆ, ਕਰੋੜਾਂ ਰੁਪਈਆਂ ਦੇ ਬੈਨਰ ਲਾਏ ਆ। ਤੁਸੀਂ ਗੁਰੂ ਸਾਹਿਬ ਦੀ ਫੋਟੋ ਲਾ ਕੇ, ਗੁਰੂ ਸਾਹਿਬ ਦਾ ਨਾਮ ਲੈ ਕੇ ਪੰਜਾਹ ਬੱਸਾਂ ਪਾ ਦਿੰਦੇ ਪੀਆਰਟੀਸੀ ਦੇ ਵਿੱਚ, ਨਾਲੇ ਸਾਡੇ ਬੱਚਿਆਂ ਨੂੰ ਰੁਜ਼ਗਾਰ ਮਿਲ ਜਾਂਦਾ, ਨਾਲੇ ਹਰ ਕੋਈ ਬੰਦਾ ਵੇਖ ਕੇ ਫੋਟੋ ਕਰਦਾ। ਪਰ ਜਿਹੜੀਆਂ ਤੁਸੀਂ ਆ ਫੋਟੋਆਂ ਲਾਈਆਂ, ਬੈਨਰ ਲਾਏ ਆ, ਆਉਣ ਵਾਲੇ ਦਿਨਾਂ ਦੇ ਵਿੱਚ ਉਹਨੂੰ ਪਾੜ ਕੇ ਥੱਲੇ ਸਿੱਟ ਦੇਣਗੇ। ਉਸ ਟਾਈਮ ਤੇ ਮੈਂ ਬੋਲੂੰਗਾ, ਯਾਦ ਰੱਖੋ। ਜਾਂ ਬੇਅਦਬੀ ਕਰੀ ਜਾਂਦੇ ਆ ਫੋਟੋ ਦੀ, ਭਗਵੰਤ ਮਾਨ ਤੇ ਬੇਅਦਬੀ ਦਾ ਪਰਚਾ ਤੁੰਨੋ। ਭਾਈ ਸਾਹਿਬ, ਪੀਆਰਟੀਸੀ ਦੇ ਜਿਹੜੇ ਮੁਲਾਜ਼ਮ ਆ, ਤੁਹਾਡੇ ਨਾਲ ਜਿਹੜੇ ਸਿਆਣੇ ਲੋਕ ਆ ਉਹ ਖੜਨਗੇ, ਕਿਉਂਕਿ ਇਹ ਬਿਜ਼ਨਸਮੈਨਾਂ ਨੂੰ ਅੱਗੇ ਲੈ ਕੇ ਆ ਰਹੀ ਹੈ ਸਰਕਾਰ, ਤੇ ਜਿਹੜੇ ਸਰਕਾਰੀ ਮਹਿਕਮੇ ਉਹਨਾਂ ਨੂੰ ਬੰਦ ਕੀਤੇ ਜਾ ਰਹੇ ਆ। ਜਿਵੇਂ ਬਿਜਲੀ ਮਹਿਕਮਾ ਆਉਣ ਵਾਲੇ ਸਮੇਂ 'ਚ ਪ੍ਰਾਈਵੇਟ ਹੋਣਾ, ਜਿਵੇਂ ਟੀਚਰ ਸਾਡੇ ਪ੍ਰਾਈਵੇਟ ਹੋਏ ਪਏ ਆ, ਉਹ ਕਹਿੰਦੇ ਪੱਕੇ ਕਰੋ, ਪੱਕੇ ਕਰੋ। ਪੱਕੇ ਕਿੱਥੋਂ ਕਰਨਗੇ ਤੁਹਾਨੂੰ? ਇਹ ਤਾਂ ਜਿਹੜੇ ਮਹਿਕਮੇ ਸਰਕਾਰੀ ਉਹ ਕੱਚੇ ਕਰਦੇ ਨੇ, ਇਹਨਾਂ ਨੇ ਤੁਹਾਨੂੰ ਪੱਕੇ ਕਿੱਥੇ ਕਰਨਾ? ਥੋੜਾ ਜਾਗੋ ਪੰਜਾਬੀਓ।